ਜੀ ਜੀ 19th ਐਂਡ 20th ਇੱਕ ਰਾਤ ਪਹਿਲਾਂ ਦੇ ਦਰਮਿਆਨੀ ਰਾਤ ਨੂੰ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਰਡਰ ਹੋਇਆ ਹੈਗਾ ਆਰਿਆ ਨਾਮ ਦਾ ਮੁੰਡਾ ਹੈਗਾ ਜੋ ਕਿ ਗੜਸ਼ੰਕਰ ਥਾਣੇ ਦੇ ਏਰੀਆ ਵਿੱਚ ਰਾਹ ਜਾਂਦਾ ਹੈ ਜੀ ਆਪਣਾ ਸ਼ਾਹਪੁਰ ਘਟਾ ਪਿੰਡ ਹੈਗਾ ਉਹਦੇ ਨੇੜੇ ਇੱਕ ਮਰਡਰ ਹੋਇਆ ਜਦੋਂ ਸਾਡੀ ਪੁਲਿਸ ਪਾਰਟੀਆਂ ਜਿਹਨੂੰ ਕਿ ਸਾਡੀ ਟੀਮ ਲੀਡ ਕਰ ਰਹੀ ਸੀਗੇ ਇਥੇ ਸੁਪਰਵਾਈਜ਼ ਕਰ ਰਹੀ ਸੀਗੇ ਐਸਪੀ ਡੀ ਤੇ ਉਹਨਾਂ ਦੇ ਨਾਲ ਡੀਐਸਪੀ ਗਟਸ਼ੰਕਰ ਤੇ ਉਹਨਾਂ ਦੀ ਟੀਮ ਸੀ ਤੁਰੰਤ ਐਕਸ਼ਨ ਦੇ ਵਿੱਚ ਆਈ ਤੇ ਕੱਲ ਸਾਰਾ ਦਿਨ ਇਹਨਾਂ ਨੇ ਮਿਹਨਤ ਕੀਤੀ ਐਂਡ ਇਹਨਾਂ ਨੂੰ ਸਫਲਤਾ ਮਿਲੀ ਕਿ 24 ਘੰਟੇ ਦੇ ਵਿੱਚ ਜੋ ਇੱਕ ਬਲਾਈਂਡ ਮਰਡਰ ਸੀਗਾ ਉਹਨੂੰ ਟ੍ਰੇਸ ਕਰ ਲਿਆ ਗਿਆ ਜੋ ਘਟਨਾਕ੍ਰਮ ਐਦਾਂ ਹੋਇਆ ਕਿ ਆਰਿਅਨ ਜੋ ਕਿ ਵਿਕਟਿਮ ਹੈਗਾ ਉਦੇ ਨਾਲ ਉਹਦਾ ਕਜ਼ਨ ਜਿਹਦਾ ਨਾਮ ਨਵੀਨ ਕੁਮਾਰ ਉਹਦਾ ਕਜ਼ਨ ਹੈਗੇ ਇਹ ਦੋਨੋਂ ਲੁਧਿਆਣੇ ਗਏ ਸੀਗੇ ਇੱਕ ਆਪਣੀ ਇੱਕ ਰੈਡੀमेड ਗਾਰਮੈਂਟਸ ਦੀ ਸ਼ਾਪ ਕਰਦਾ ਹੈ ਇਹ ਸ਼ਾਪਿੰਗ ਕਰਨ ਉਹ ਸਮਾਨ ਲੈਣ ਵਾਸਤੇ ਲੁਧਿਆਣੇ ਲੈ ਕੇ ਗਿਆ ਉਹਨੂੰ ਤੇ ਨਾਲ ਜਦੋਂ ਵਾਪਿਸ ਆ ਰਹੇ ਸੀਗੇ ਤੇ ਇੱਕ ਸੁਨਸਾਨ ਰਸਤੇ ਦੇ ਵਿੱਚ ਸੁਨਸਾਨ ਥਾਂ ਤੇ ਰੁਕ ਕੇ ਤੇ ਇਹਨੇ ਜੋ ਵੈਪਨ ਜੋ ਇਹਨੇ ਪਹਿਲਾਂ ਹੀ ਪ੍ਰੋਕਿਊਰ ਕੀਤਾ ਹੋਇਆ ਸੀਗਾ ਪਤੀ ਬੋਰ ਦਾ illegal weapon ਉਹਦੇ ਨਾਲ ਉਹਨੂੰ ਸ਼ਾਰਟ ਕਰਤਾ ਦੋ ਸ਼ਾਟਸ ਇੱਕ ਚੈਸਟ ਦੇ ਵਿੱਚ ਇੱਕ ਹੈੱਡ ਦੇ ਵਿੱਚ ਦੋ ਸ਼ਾਟਸ ਕੀਤੇ ਜਿਹਦੇ ਨਾਲ ਉਹਦੀ ਡੈਥ ਹੋ ਗਈ ਜੋ ਸਾਡੀ ਤਫ਼ਤੀਸ਼ ਦੇ ਵਿੱਚ ਆਇਆ ਹੈਗਾ ਇਹ ਘਟਨਾਕ੍ਰਮ ਦਾ ਮੋਟਿਵ ਬਿਹਾਈਂਡ ਦਿਸ ਇਹ ਹੈਗਾ ਕਿ ਜੋ ਇਹ ਮੁੰਡਾ ਸੀਗਾ ਜੋ ਇਹਦਾ ਕਜ਼ਨ ਆਰਿਅਨ ਇਹ ਨਵੀਨ ਦੇ ਨਾਲ ਪਿਛਲੇ 6-7 ਕਈ ਸਾਲਾਂ ਤੋਂ ਉਹਦੇ ਨਾਲ ਹੀ ਕੰਮ ਕਰਦਾ ਸੀਗਾ ਉਹਦੇ ਮੁਦਦ ਉਸ ਦੁਕਾਨ ਦੇ ਵਿੱਚ ਹੁਣ ਇਹ ਮੁੰਡਾ ਆਪਣੀ ਨਵੀਂ ਦੁਕਾਨ ਉਹਦੇ ਪੈਰਲਲ ਖੋਲਣ ਦੀ ਸੋਚ ਰਿਆ ਸੀਗਾ ਤੋਂ ਇਹਦੇ ਦਰਸ਼ਨ ਮੁਤਾਬਕ ਕਿ ਇਹ ਕੰਪੀਟੀਸ਼ਨ ਇਹਦਾ ਆ ਜਾਂਦਾ ਬਿਕੋਜ਼ ਜੋ ਕਸਟਮਰ ਬੇਸ ਸੀਗਾ ਉਹ ਵੀ ਇਹਨਾਂ ਦਾ ਸਿਮਿਲਰ ਸੀਗਾ ਤੇ ਇਸ ਕਾਰਨ ਵਸ਼ ਜੋ ਹਾਲ ਕੀ ਘੜੀ ਪਤਾ ਲੱਗ ਗਿਆ ਇਹਨੇ ਕੀਤਾ ਹੈਗਾ ਜੋ ਵੈਪਨ ਇਹ ਲੈ ਕੇ ਆਇਆ ਸੀਗਾ ਉਹ ਦੋ ਮੁੰਡੇ ਹੈਗੇ ਗੁਰਮੁਖ ਅਤੇ ਗੁਰਦੀਪ ਇਹਨਾਂ ਦੋਨਾਂ ਨੂੰ ਵੀ ਅਸੀਂ ਫੜ ਲਿਆ ਹੈ ਦੋਨੋਂ ਹੀ ਬ੍ਰਦਰਸ ਹੈ ਜੋ ਕਿ ਗੜਸ਼ੰਕਰ ਦੇ ਹੀ ਰਹਿਣ ਵਾਲੇ ਹਨ ਗੁਰਮੁਖ ਸਿੰਘ ਤੇ ਪਹਿਲਾਂ ਵੀ ਦੋ ਪਰਚੇ ਦਰਜ ਹੈ ਇੱਕ ਐਨਡੀਪੀਐਸ ਐਕਟ ਦਾ ਉਹਨਾਂ ਡਿਸਟ੍ਰਿਕਟ ਦੇ ਵਿੱਚ ਹੈਗਾ ਤੇ ਇੱਕ 304 ਦਾ ਪਰਚਾ ਗੜਸ਼ੰਕਰ ਦੇ ਵਿੱਚ ਹੈਗਾ ਤੇ ਇਹਨਾਂ ਤੋਂ ਦੋ ਗੱਡੀਆਂ ਵੀ ਐਸੀ ਜਿਹੜੀ ਕਿ ਇਹਨੇ ਘਟਨਾ ਕਰਮ ਦੇ ਵਿੱਚ ਯੂਜ਼ ਕੀਤੀ ਸੀ ਕਿ ਕ੍ਰਾਈਮ ਦੇ ਵਿੱਚ ਉਹ ਵੀ ਬਰਾਮਦ ਕਰਨੀਆਂ ਤੇ ਨਾਲ ਜੋ ਵੈਪਨ ਯੂਜ਼ ਕੀਤਾ ਸੀਗਾ ਪਤੀ ਬੋਰ ਦਾ ਕੰਟਰੀ ਮੇਡ ਇਲੀਗਲ ਵੈਪਨ ਉਹ ਤੇ ਇੱਕ ਲਾਈਵ ਕਾਟਰੀਜ ਹਨ ਇੱਕ ਯੂਜ਼ਡ ਕਾਟਰੀਜ ਉਹ ਦੋਨੋਂ ਬਰਾਮਦ ਕੀਤੇ ਗਏ ਇਹ ਪਹਿਲਾਂ ਵੀ ਨਵਾਲੇ ਸਰ ਕਿਸੇ ਕੇਸ ਚ ਨਹੀਂ ਹਾਲੇ ਤੱਕ ਜੋ ਨਵੀਨ ਹੈਗਾ ਤੇ ਉਹਦੇ ਨਾਲ ਜੋ ਗੁਰਦੀਪ ਹੈ ਇਹਨਾਂ ਦਾ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਨਹੀਂ ਪਤਾ ਲੱਗੇ ਪਰ ਜੋ ਗੁਰਮukh ਹੈਗਾ ਉਹਦੇ ਤੇ ਦੋ ਪਰਚੇ ਦਰਜ ਹਾਂਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੋ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਹਥਿਆਰ ਇਹਨੇ ਵਰਤਿਆ ਸੀਗਾ ਨਵੀਨ ਨੇ ਉਹ ਅਸੀਂ ਬਰਾਮਦ ਕਰ ਲਿਆ ਹੈਗਾ 32 ਬੋਰ ਦਾ ਇਹ ਕੰਟਰੀ ਮੇਡ ਵੈਪਨ ਹੈ ਕਿ ਕੋ ਗੱਡੀ ਵੀ ਇਸ ਨੂੰ ਰਿਕਵਰ ਕੀਤੀ ਹੈ ਹਾਂਜੀ ਦੋ ਗੱਡੀਆਂ ਇਹਦੇ ਵਿੱਚ ਰਿਕਵਰ ਕੀਤੀਆਂ ਇੱਕ 80s ਤੇ ਇੱਕ Swift ਗੱਡੀ ਜੋ ਕਿ ਇਹਨਾਂ ਨੇ ਵਾਰਦਾਤ ਦੇ ਵਿੱਚ ਯੂਜ਼ ਕੀਤੀ ਹੈ ਜੀ ਇਸ ਪਾਇਰਵੇ ਇਨੋਵੇਸ਼ਨ ਜੀ ਐਨ